ਤੁਸੀਂ ਦੇਖ ਰਹੇ ਹੋ Time News Punjab ਤੇ ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਇਸ ਵਾਰ ਪਿੰਡ ਸੋਹਨਗੜ੍ਹ ਦੇ ਵਿੱਚ ਇੱਕ ਫਾਰਮ ਹੈ ਜਿਸ ਦਾ ਨਾਮ ਹੈ ਸੋਹਨਗੜ੍ਹ ਨੈਚੁਰਲ ਫਾਰਮ। ਨੈਚੁਰਲ ਫਾਰਮ ਨੂੰ ਕੌਣ ਨਹੀਂ ਜਾਣਦਾ ਦੁਨੀਆ ਤੇ, ਕਿਉਂਕਿ ਬਾਈ ਕਮਲਜੀਤ ਹੇਅਰ ਨੇ ਇਹ ਫਾਰਮ ਹਾਊਸ ਬਣਾਇਆ ਹੋਇਆ। ਇੱਥੇ ਇਸ ਵਾਰ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ 10 ਅਗਸਤ ਨੂੰ ਮੈਡਮ ਜਸਵਿੰਦਰ ਬਰਾੜ ਜੀ ਪਹੁੰਚ ਰਹੇ ਨੇ। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਤੀਆਂ ਦੇ ਵਿੱਚ ਧੀਆਂ ਭੈਣਾਂ ਅਤੇ ਮਾਤਾਵਾਂ ਪਹੁੰਚਣ ਤੇ ਇਸ ਪ੍ਰੋਗਰਾਮ ਦਾ ਆਨੰਦ ਮਾਣਨ। ਇੱਕ ਜਿਹੜੀ ਖਾਸ ਬੇਨਤੀ ਹੈ ਕਿ ਜਿਹੜੇ ਸਿੰਗਲ ਪਰਸਨ ਹੈ, ਉਹਨਾਂ ਨੂੰ ਇੱਥੇ ਆਉਣਾ ਅਲਾਉ ਨਹੀਂ ਕੀਤਾ ਹੋਇਆ। ਇੱਥੇ ਸਿਰਫ ਉਹੀ ਲੋਕ ਆ ਸਕਦੇ ਹੈ ਜਿਹੜੇ ਕਿ ਆਪਣੇ ਪਰਿਵਾਰ ਦੇ ਨਾਲ ਆਉਣਗੇ, ਚਾਹੇ ਉਹ ਉਮਰ ਦਾ ਕੋਈ ਵੀ ਤਕਾਜ਼ਾ ਨਹੀਂ, ਪਰ ਆਪਣੇ ਪਰਿਵਾਰ ਦੇ ਨਾਲ ਜਿਹੜੇ ਆਉਣਗੇ ਉਹੀ ਜੈਂਟਸ ਅੰਦਰ ਐਂਟਰੀ ਮਿਲੂਗੀ ਜੈਂਟਸ ਨੂੰ। ਲੇਕਿਨ ਹੋਰ ਜੇ ਕੋਈ ਸਿੰਗਲ ਪਰਸਨ ਆਉਂਦਾ ਤੇ ਉਹ ਗੁਰੇਜ਼ ਹੀ ਕਰਨ ਇੱਥੇ ਆਉਣ ਤੇ, ਕਿਉਂਕਿ ਇਸ ਕਰਕੇ ਜਿਹੜੇ ਸਿੰਗਲ ਪਰਸਨਾਂ ਦੀ ਐਂਟਰੀ ਜਿਹੜੀ ਬੈਨ ਕੀਤੀ ਹੋਈ ਹੈ। ਇੱਥੇ ਸਿਰਫ ਉਹੀ ਲੋਕ ਆਉਣ ਜਿਹੜੇ ਆਪਣੇ ਪਰਿਵਾਰ ਦੇ ਨਾਲ ਆਉਂਦੇ ਆ। ਸੋ ਇਹਨੂੰ ਲਾਈਵ ਤੁਸੀਂ Time News Punjab ਤੇ ਲਾਈਵ ਵੀ ਤੁਸੀਂ ਦੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਜਸਵਿੰਦਰ ਬਰਾੜ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਛੋਟਾ ਜਿਹਾ ਪਿਆਰਾ ਜਿਹਾ ਮੈਸੇਜ ਹੈ ਕਿ ਤੀਆਂ ਸੋਹਣਗੜ੍ਹ ਦੀਆਂ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਸੋਹਨਗੜ੍ਹ ਨੈਚੁਰਲ ਫਾਰਮ ਨੂੰ ਕੌਣ ਨਹੀਂ ਜਾਣਦਾ, ਮੇਰੇ ਕਮਲ ਹੇਅਰ ਵੀਰ ਜੀ ਨੂੰ ਕੌਣ ਨਹੀਂ ਜਾਣਦਾ। ਤੇ ਉੱਥੇ ਇਹ ਛੋਟੀ ਜਿਹੀ ਕਲਾਕਾਰ ਆ, ਉਹਨਾਂ ਦੀ ਵੱਡੀ ਭੈਣ ਵੀ ਆ ਰਹੀ ਹੈ ਤੇ ਆਪਾਂ ਰਲ ਕੇ ਤੀਆਂ ਨੂੰ ਮਨਾਵਾਂਗੇ। ਮੈਂ ਇਹ ਮੈਸੇਜ ਤਾਂ ਤੁਹਾਡੇ ਤੱਕ ਪਹੁੰਚਾਇਆ ਹੈ। ਇਹ ਪ੍ਰੋਗਰਾਮ ਹੈ ਜਿਹੜਾ ਸੋਹਣਗੜ੍ਹ ਫਾਰਮ ਦੇ ਅੰਦਰ ਸਵੇਰ 11 ਵਜੇ ਤੋਂ ਲੈ ਕੇ 5 ਵਜੇ ਤੱਕ ਚੱਲੇਗਾ। ਮੈਂ ਵੀ ਆ ਰਹੀ, ਭੁੱਲਣਾ ਨਹੀਂ, ਹਮ ਹਮਾ ਕੇ ਆਉਣਾ ਹੈ। 11 ਵਜੇ ਤੋਂ ਲੈ ਕੇ 5 ਵਜੇ ਤੱਕ ਆਪਾਂ ਨੱਚਾਂਗੇ, ਕੁੱਦਾਂਗੇ, ਬੋਲੀਆਂ ਪਾਵਾਂਗੇ। ਸੋਹਣਗੜ੍ਹ ਫਾਰਮ ਆਉਣਾ ਹੈ। Thank you, ਮਿਹਰਬਾਨੀ।